ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਅੱਜ ਦਿਨ ਹੈਗਾ ਬੁੱਧਵਾਰ ਦਾ ਤੇ ਤੁਹਾਨੂੰ ਪਤਾ ਸਾਰਿਆਂ ਨੂੰ ਅੱਜ ਨਵਾਂ ਸਾਲ ਆ 2025 ਜਿਹੜਾ ਚੜ ਗਿਆ। ਤੇ ਸਾਰਿਆਂ ਨੂੰ ਹੈਪੀ ਨਿਊ ਇਅਰ ਮੇਰੇ ਵੱਲੋਂ ਤੇ ਮੇਰੀ ਪੂਰੀ ਫੈਮਿਲੀ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ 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 ਵਧਾਈਆਂ। ਤੇ ਵਾਹਿਗੁਰੂ ਜੀ ਕਰਨ ਵੀ ਜੋ ਵੀ ਤੁਸੀਂ ਸੋਚਿਆ ਜਾਂ ਤੁਹਾਡੇ ਜੋ ਵੀ ਪਿਛਲੇ 2024 ਵਾਲੇ ਪੈਂਡਿੰਗ ਜਿਹੜੇ ਕੰਮ ਨੇ ਉਹ ਸਾਰੇ ਤੁਹਾਡੇ ਹੁਣ 2025 ਦੇ ਵਿੱਚ ਜਿਹੜੇ ਰਹਿੰਦੇ ਆ ਉਹ ਤਾਂ ਜਲਦੀ ਜਲਦੀ ਫਸਟ ਵੀਕ ਹੀ ਪੂਰੇ ਹੋ ਜਾਣ।
ਅਗਲਾ ਕਿੱਥੇ ਕਿੱਥੇ ਗਿਆ?
ਤੇ ਜਿਹੜੇ ਤੁਸੀਂ ਸੋਚੇ ਹੋਏ ਆ ਉਹ ਵੀ ਤੁਹਾਡੇ ਜਲਦੀ ਜਲਦੀ ਸ਼ੁਰੂ ਹੋ ਜਾਣ ਹੋਣੇ। ਤੇ ਬੋਲੋ happy new year.
Happy new year.
ਉੱਧਰ ਦੇਖ ਕੇ ਬੋਲੋ।
Happy new year.
ਤੇ ਚਲੋ ਜੀ ਆਪਾਂ ਲੈ ਕੇ ਆਉਣੇ ਆ, ਇਹਨਾਂ ਦੀ ਡਿਮਾਂਡ ਆ ਵੀ ਬਣਾਉਣੇ ਆਲੂ ਵਾਲੇ ਪਰੌਂਠੇ। ਆਲੂ ਉਬਾਲ ਲਏ ਆਪਾਂ ਨੇ ਤੇ 11:15 ਹੋ ਗਏ, ਸਾਰੇ ਜਾਣੇ ਨਹਾ ਲਏ, ਇੱਕ ਜਾਣਾ ਰਹਿੰਦਾ, ਮੈਂ ਤੇ ਝਾਰ ਨਹਾ ਲਏ।
ਨਵਾਂ ਸਾਲ
ਤੇ ਇਹਦੇ ਡੈਡੀ ਇਹਦੇ ਨਹਾਉਣ ਲੱਗੇ ਹੋਏ ਆ ਤੇ ਪਰਮ ਨੇ ਨਹਾਉਣਾ, ਉਹ ਵੇਟ ਤੇ ਆ।
ਇੱਕ ਜਾਣਾ ਹੈਗਾ ਸੂਰਾ।
ਹੁਣ ਮੈਂ ਉਹਨੂੰ ਕਿਹਾ ਵੀ ਤੂੰ ਉਹ ਕਰ ਮੇਰੇ ਨਾਲ ਲੈ ਕੇ ਆ ਬਾਹਰੋਂ ਮੇਥੇ ਤੋੜ ਕੇ। ਬਹੁਤ ਠੰਡੀ ਹਵਾ ਚੱਲਦੀ ਆ ਤੇ ਠੰਡ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ। ਤੇ ਮੈਂ ਪਾਉਣੇ ਆ ਬੂਟ, ਮੈਂ ਬੂਟ ਇੱਥੇ ਰੱਖੇ ਸੀਗੇ, ਹੋ ਗਏ। ਤੇ ਸਾਰਾ ਸਫਾਈਆਂ ਦਾ ਕੰਮ ਖਤਮ ਹੋ ਗਿਆ, ਝਾੜੂ ਪੋਚਾ ਸਾਰਾ ਕੰਮ ਹੋ ਗਿਆ। ਤੇ ਰਹਿ ਗਈ ਇੱਕ ਰੋਟੀ ਖਾਣੀ ਤੇ ਇੱਕ ਭਾਂਡੇ ਧੋਣੇ। ਮੇਰੇ ਬੂਟ ਗਿੱਲੇ ਸੀ, ਮੇਰੇ ਪੈਰ ਵੀ ਗਿੱਲੇ ਹੋ ਗਏ, ਧੋ ਕੇ ਰੱਖੇ ਸੀਗੇ। ਹਾਏ ਰੱਬਾ, ਇਹ ਪਤਾ ਨਹੀਂ ਕਿਹੋ ਜਿਹੇ ਬੂਟ ਨੇ, ਇਹ ਉਹ ਨਹੀਂ ਹੁੰਦੇ ਹੈਗੇ। ਕਰ ਲਿਆ ਤੇ ਠੰਡ ਲਾ ਦੇਗੀ ਅੱਲਾ ਦੱਸੀ ਦਾ ਹੈ। ਪਤਾ ਨਹੀਂ ਮੈਨੂੰ ਇਹ ਠੰਡ ਵੱਧ ਲੱਗਦੀ ਆ, ਪਤਾ ਨਹੀਂ ਭਾਈ ਇਹੀ ਘੱਟ ਮੰਨਦੇ ਆ। ਕਿੰਨਾ ਪਾਣੀ ਭਰਤਾ ਖਾਲ ਨਹਾ ਨਹਾ ਕੇ ਕਿ ਪਾਣੀ ਡੋਲ ਡੋਲ ਕੇ। ਇਹ ਮੇਥੇ ਨੇ, ਇਹਨੂੰ ਮੈਂ ਕਿਹਾ ਸੀ ਵੀ ਤੂੰ ਲੈ ਆ ਕੱਲਾ ਹਨਾ, ਇਹ ਕਹਿੰਦਾ ਮੈਨੂੰ ਤਾਂ ਇਹ ਨਹੀਂ ਪਤਾ ਮੇਥੇ ਕਿਹੜੇ ਆ ਧਨੀਆ ਕਿਹੜਾ। ਚੱਲ ਦੇਖ ਕੱਟ ਘੰਟਾ ਲਾ ਦੂ। ਬਹੁਤ ਠੰਡੀ ਹਵਾ ਚੱਲਦੀ ਆ, ਮੇਰੇ ਤਾਂ ਸਿਰ 'ਚ ਵੜ ਜਾਣੀ ਆ ਓਏ। ਤੇ ਖੇਤਾਂ ਦਾ ਵਿਊ ਦੇਖੋ ਤੁਸੀਂ ਕਿੰਨਾ ਘੈਂਟ ਆ। ਆਹ ਬੈਠਾ। ਕਹਿੰਦਾ ਲੈ ਚੱਲ ਵੱਢ ਲਾ। ਫੇਰ ਕੀ ਹੁੰਦਾ, ਉਹ ਵੀ ਆਪਣੀ ਫੈਮਿਲੀ ਆ ਹੈ, ਦੱਸੀ ਦਾ ਵੀ ਕੁਛ ਹੁੰਦਾ। ਲੈ, ਲਓ ਭਾਈ ਇਹਨੂੰ ਨਹੀਂ ਦਿਖਾਉਂਦੇ ਆਪਾਂ। ਮੈਨੂੰ ਤਾਂ ਕਾਂਬਾ ਚੜ ਗਿਆ, ਟੋਪੀ ਮੈਂ ਤੋਂ ਲਈ ਨਹੀਂ ਜਾਂਦੀ, ਉਹ ਹੁੰਦਾ ਮੇਰਾ ਸਿਰ ਦੁਖਣ ਲੱਗ ਜਾਂਦਾ ਤੇ ਮੇਰੇ ਕੰਨ ਦੁਖਣ ਲੱਗ ਜਾਂਦੇ ਆ।
ਬਹੁਤ
ਤੂੰ ਮੇਥੇ ਪਿਆਰ ਨਾਲ ਵੱਢ ਵੀਰੇ, ਆ ਕੇ ਮੈਂ ਵੱਢਦਾ।
ਜੜ ਚੋਂ।
ਜੜਾਂ 'ਚ ਥੋੜੀ ਵੱਢਣੇ, ਉਹੀ ਡੰਡ 'ਚ ਵੱਢੀ ਜਾਂਦਾ, ਉੱਪਰ ਉੱਪਰ ਵੱਢ ਥੋੜੇ ਥੋੜੇ। ਚੱਲ ਬਸ ਬਹੁਤ ਨੇ, ਤੂੰ ਤਾਂ ਜਲੂਸ ਕੱਢਤਾ। ਲੈ ਹਾਂ, ਹੋਰ ਕੀ ਜਲੂਸ ਕੱਢਦਾ। ਚੱਲ ਆ ਧਨੀਆ ਵੱਢ ਹੁਣ।
ਇਹ ਮਿਕਸ ਹੋ ਜਾਣਾ।
ਕੀ ਮਿਕਸ ਹੋ ਜਾਣਾ?
ਧਨੀਆ ਮੇਥਾ।
ਧਨੀਆ ਮੇਥੇ ਮਿਕਸ ਤਾਂ ਹੋ ਜਾਣਾ, ਕੰਮ ਸੁਚੱਜਿਆਂ ਵਾਂਗੂ ਕਰਿਆ ਹੋਇਆ ਸੋਹਣਾ ਲੱਗਦਾ ਕਿ ਕੁੱਟਣਾ ਵਾਂਗੂ?
ਇਹਨਾਂ ਦਾ ਵੱਢ।
ਹਾਂ, ਪਾਲਕ ਵੀ ਪਾ ਲਾ ਥੋੜੀ ਜੀ। ਹੁਣ ਘਾਹ ਜਿਹਾ ਨਾ ਵੱਢਦੀ ਵਿੱਚ। ਚਾ ਬਸ ਕਰ, ਲਿਮਟ ਦਾ ਹੀ ਵੱਢੀ, ਮੈਨੂੰ ਪਤਾ ਤਾਂ ਘਾਹ ਜਿਹਾ ਵੱਢ ਦੇਣਾ, ਮੈਨੂੰ ਚੁਗਣਾ ਔਖਾ ਅੰਦਰ ਇੰਨਾ। ਬਸ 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 ਬਸ, ਥੋੜੇ ਦੋ ਕੁ ਪੱਤੇ ਉੱਥੋਂ ਪਾਲਕ ਦੇ ਵੱਢਦੇ ਹੁਣ ਹੋਰ।
ਪਾਲਕ।
ਤੇ ਹਰੀਆਂ ਮਿਰਚਾਂ ਦੀ ਨਹੀਂ ਇੱਥੇ ਕਿਤੇ?
ਸਾਰਾ ਕੁਝ ਖਵਾ।
ਅੱਜ ਸਾਰਾ ਕੁਝ ਖਵਾ ਦੇਣਾ ਇਹਨਾਂ ਨੂੰ, ਅੱਜ ਨਵੇਂ ਸਾਲ ਤੇ, ਨਵੇਂ ਸਾਲ ਦੀ ਆਮਦ ਤੇ ਅੱਜ ਸਾਰਾ ਕੁਝ ਇਹਨਾਂ ਨੂੰ ਖਵਾ ਦੇਣਾ। ਉਹ ਭਈਆ ਪਤੀਲਾ ਚੱਕੀ ਫਿਰਦਾ ਨਵਾਂ। ਮੈਂ ਵੀ ਤੋੜੇ ਲਵਾਂ ਧਨੀਆ। ਕਾਹਨੂੰ, ਚੱਲ ਚੱਲ, ਪਹਿਲਾਂ 12 ਵਜੇ ਪਏ ਨੇ। ਵੀਡੀਓ ਨਹੀਂ ਬੰਦ ਕਰਦੀ ਮੈਂ, ਲੈ ਆ ਲੈ ਚੱਲ, ਹੁਣ ਨਹੀਂ ਕਰਦੀ, ਪੱਕਾ ਨਹੀਂ ਕਰਦੀ, ਪੱਕਾ ਨਹੀਂ ਕਰਨੀ ਆਪਾਂ ਅੱਜ ਵੀਡੀਓ ਨਹੀਂ ਬੰਦ ਕਰਨੀ। ਚੱਲ ਲਿਆ ਆ ਫੜ ਨਾ ਭਲਾ ਜੀ, ਇਹ ਦੇਖੇ ਵੀਡੀਓ ਦੇ ਵਿੱਚ ਦੀਂਦਾ ਜਾਂ ਨਹੀਂ ਦੀਂਦਾ ਨਾ, ਮੈਂ ਕੱਲੀ ਦੀਨੀ ਆ। ਫਿਰ ਮੂਹਰਲੇ ਪਾਸੇ ਹੋ ਤੂੰ, ਮਗਰਲੇ ਪਾਸੇ ਖੜਾ ਕੀ ਕਰਨ ਨੂੰ ਪਹਿਲਾਂ ਦੱਸੀ। ਕੰਮ ਕਰੀ ਜਾ ਫਿਰ, ਮੈਂ ਕਿਹੜਾ ਤੈਨੂੰ ਰੋਕਿਆ। ਮੈਂ ਮਿਰਚਾਂ ਤੋੜ ਲਵਾਂ। ਮਿਰਚਾਂ ਆਪਣੇ ਇੰਨੀਆਂ ਲਾਲ ਮਿਰਚਾਂ ਸੁੱਕੀਆਂ ਪਈਆਂ ਨੇ, ਮੈਨੂੰ ਨਹੀਂ ਸਮਝ ਲੱਗਦੀ ਉਹਨਾਂ ਨੂੰ ਕਦੋਂ ਪਿਹਾਉਣਾ। ਚੱਲ ਆ ਜਾ, ਚੱਲ ਉੱਥੋਂ ਚਾਰ ਕੁ ਪੱਤੇ ਹੈ, ਚਾਰ ਕੁ ਪੱਤੇ ਪਾਲਕ ਦੇ ਵੱਢ ਦੇ।
ਇਹ ਚੱਲ ਚੱਲ ਚੱਲ। ਚੱਲ ਗਾੜੀ ਸਟਾਰਟ ਕਰ।
ਮੈਂ ਤਾਂ ਕਿਹਾ ਸੀ ਸਾਗ ਨਾਲ ਰੋਟੀਆਂ ਖਾ ਲੋ, ਕਹਿੰਦੇ ਰੋਜ਼ ਸਾਗ ਖਿਲਾ ਦਿੰਦੇ ਆ।
ਉਹ ਦਰੂਰ।
ਆ ਤੂੰ ਆ ਦੇ ਲੈ, ਹੁਣ ਜੇ ਮੈਂ ਇੱਧਰ ਘੁਮਾਤਾ ਤੇ ਫਿਰ ਤੂੰ ਇੱਧਰ ਆਵੇਂਗਾ ਹੀ ਵਿੱਚ। ਇੱਧਰ ਆ, ਉਹ ਵੱਡੀ ਪਰੇ, ਉਹ ਵੱਢ ਜਿਹਦੇ ਵਿੱਚ ਉਹ ਮਿੱਟੀ ਨਹੀਂ ਹੈਗੀ, ਉਹਦੇ ਸਾਫ ਸਾਫ ਜਿਹੇ ਪੱਤੇ। ਪਾਲਕ ਦੇ ਵਿੱਚ ਮਿੱਟੀ ਬਹੁਤ ਹੁੰਦੀ ਆ। ਹਾਏ ਠੰਡ ਲੱਗਦੀ ਆ। ਸਾਫ ਸਾਫ ਜਿਹੇ ਪੱਤੇ ਵੱਢ ਦੇ।
ਆ ਦੇ ਬਹੁਤ।
ਚੱਲ ਬਸ ਬਹੁਤ, ਆ ਜਾ। ਛੋਟੂ ਪਤੀਲਾ ਚੱਕੀ ਕਿੱਧਰ ਨੂੰ ਆਉਂਦਾ? ਅਸੀਂ ਕਿਹਾ ਕਿਤੇ ਸਾਗ ਬਣਾਈ ਆਉਂਦਾ ਸਾਡੇ ਕੋਲ ਨੂੰ। ਪਿੰਡ ਨੂੰ ਜਾਊ ਪਤੀਲਾ ਲੈ ਕੇ। ਲਓ ਜੀ, ਇਹਨੂੰ ਬ੍ਰੇਕਫਾਸਟ ਕਹੀਏ ਕਿ ਦੁਪਹਿਰ ਦੀ ਰੋਟੀ ਕਹੀਏ, 12:45 ਹੋ ਗਿਆ। ਦੇਸੀ ਘੀ ਦਾ ਚਮਚਾ ਤੇ ਨਾਲ ਆਲੂਆਂ ਵਾਲੇ ਦੋ ਪਰੌਠੇ ਤੇ ਨਾਲ ਚਾਹ ਦਾ ਗਲਾਸ। ਇਹ ਆ ਮੇਰਾ, ਕੀ ਕਹਿ ਸਕਦੇ ਆ ਆਪਾਂ, ਹਾਂ, ਇਹ ਆ ਮੇਰੀ ਰੋਟੀ, ਇਹ ਆ ਮੈਂ ਪੇਟ ਭਰ ਕੇ ਖਾਣਾ ਖਾਣਾ ਨਵੇਂ ਸਾਲ ਤੇ।
ਰੋਟੀ।
ਫਿਰ ਠੰਡ ਠੰਡ ਬਹੁਤ ਲੱਗਦੀ। ਲਓ ਜੀ, ਖਾ ਲਈਏ ਰੋਟੀ, ਜਿਵੇਂ ਕਿ ਤੁਹਾਨੂੰ ਦਿਖਾਈ ਦਿੱਤੀ, ਤੁਸੀਂ ਵੀ ਖਾ ਲਓ ਨਵੇਂ ਸਾਲ ਤੇ।
ਮੰਮੀ ਮੰਮੀ
ਤੇ ਹਾਂ, ਤੁਸੀਂ ਤਾਂ ਕਦੋਂ ਦੀ ਖਾ ਲਈ ਹੋਣੀ ਆ।
ਉਹਨਾਂ ਨੇ ਤਾਂ ਕੁੱਤੀ ਖਾਤੀ ਗਈ।
ਅਸੀਂ ਅੱਜ ਲੇਟ ਹੋ ਗਏ, ਨਿਆਣਿਆਂ ਨੇ ਬਾਅਦ ਦੇ ਵਿੱਚ ਕਿਹਾ, ਕਹਿੰਦੇ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਫਿਰ ਮੈਂ ਸੋਚਿਆ ਵੀ ਚਲ ਆਪਾਂ ਬਣਾ ਹੀ ਲੈਂਦੇ ਆ, ਵੀ ਕਾਹ ਨੂੰ ਫਿਰ ਐਵੇਂ ਸਾਰਾ ਸਾਲ ਜਿਵੇਂ ਕਹਿੰਦੇ ਹੁੰਦੇ ਆ ਫਿਰ ਨਾ ਨਾ ਇਹ ਹੋ ਜੂ ਹਨਾ।
ਪੈਰ ਦੀ ਖਾਣੀ।
ਹਾਂ, ਨਹੀਂ ਤਾਂ ਮੇਰਾ ਇਹ ਹੁੰਦਾ ਆ ਵੀ ਮੈਂ ਰਾਤ ਨੂੰ ਆਲੂ ਜਿਹੜੇ ਉਬਾਲ ਕੇ ਰੱਖ ਲੈਂਦੀ ਹੁੰਦੀ ਆ, ਵੀ ਸਵੇਰੇ ਜਲਦੀ ਰੋਟੀ ਬਣ ਜਾਂਦੀ ਆ ਆਲੂਆਂ ਵਾਲੀ। ਤੇ ਫਿਰ ਹੁਣ ਤਾਂ ਇੰਨਾ ਟਾਈਮ ਹੋਣਾ ਸੀ, ਇਹਨਾਂ ਨੇ ਤਾਂ ਖਾਧੀ ਹੋਈ ਸੀ ਪਿੰਨੀਆਂ, ਮੈਂ ਪੀਤੀ ਹੈ ਕੱਲੀ ਚਾਹ, ਤੇ ਹੁਣ ਮੈਨੂੰ ਲੱਗੀ ਹੈ ਭੁੱਖ। ਪਹਿਲਾਂ ਜਲਦੀ ਜਲਦੀ ਖਾ ਲਈਏ, ਖਾ ਕੇ ਫਿਰ ਮਿਲਦੇ ਆ। ਉਨੀ ਦੇਰ ਤੁਸੀਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਤੇ ਪਹਿਲੀ ਵਾਰੀ ਆ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਪਿਆਰਾ ਜਿਹਾ ਆਪਣਾ ਕਮੈਂਟ ਕਰ ਦਿਓ। ਠੀਕ ਹੈ ਜੀ, ਰੋਟੀ ਖਾ ਕੇ ਮਿਲਦੇ ਆ।
ਇੱਕ ਪਰਾਠਾ ਤੇ
ਲਓ ਜੀ, ਟਾਈਮ ਹੋ ਗਿਆ 2:45 ਦਾ, ਤੇ ਪਹਿਲਾਂ ਹਜ਼ਾਰ ਦੇ ਪੱਗ ਦੇਖੋ, ਸਿੱਧਾ ਰੱਖ, ਸਿੱਧਾ ਖੜ, ਮੇਰੇ ਵੱਲ ਹੀ ਦੇਖਣਾ, ਸਕਰੀਨ ਵੱਲ ਦੇਖ, ਮੂੰਹ ਸਿੱਧਾ ਕਰ।
ਸਕਨੀ ਵਾਲੀ ਦੀ
ਦੱਸੋ ਸੋਹਣੀ ਬੰਨੀ ਆ?
ਹਾਂ ਚੱਬੀ
ਸੋਹਣੀ ਬੰਨੀ, ਸੋਹਣੀ ਬੰਨੀ ਆ। ਕਿਹਨੇ ਬੰਨੀ ਐ ਇਹ ਵੀ ਦੱਸਿਓ।
ਹੜ
ਕਹਿੰਦਾ ਹਟ। ਤੇ ਤੁਸੀਂ ਕਿੱਥੇ ਜਾ ਰਹੇ ਹੋ?
ਕੋਤਾ
ਗੁਰਦੁਆਰਾ ਸਾਹਿਬ। ਤੇ ਬਾਕੀ ਕੁਛ ਆਪਦਾ ਘੁੰਮਣ ਫਿਰਨ ਨਵੇਂ ਸਾਲ ਤੇ। ਨਵੇਂ ਸਾਲ ਦੀ ਆਮਦ ਤੇ ਅੱਜ ਸੂਰਜ ਆ ਗਿਆ।
ਕੋਤਾ ਦੀ ਲੈ ਜਾਣਾ ਉਹਨੇ ਸਾਨੂੰ ਛੁੱਟੀਆਂ ਦੀਆਂ।
ਆ ਦੇਖੋ ਮੇਰੇ ਮੂੰਹ ਤੇ ਧੁੱਪ ਪੈਂਦੀ। ਹਾਂ ਬਈ, ਇੱਕ ਗੱਲ ਹੋਰ ਯਾਰ, ਉਹਨਾਂ ਨੂੰ ਹੋ ਗਈਆਂ ਛੁੱਟੀਆਂ, ਛੁੱਟੀਆਂ ਹੋ ਗਈਆਂ ਇਹਨਾਂ ਨੂੰ ਤਾਂ। ਛੁੱਟੀਆਂ ਕੈ ਤਰੀਕ ਤੱਕ ਨੇ?
ਬਾਕੀ ਬਾਤ ਜਾਣੀ ਹੈ ਪਰ
7 ਤਰੀਕ ਤੱਕ ਹੋ ਗਈਆਂ। ਪਰ ਠੰਡ ਬਹੁਤ ਆ, ਬੇਸ਼ੱਕ ਦੀ ਧੁੱਪ ਧੱਪ ਨਿਕਲ ਆਈ, ਠੰਡ ਇੰਨੀ ਜ਼ਿਆਦੇ ਆ, ਬਾਹਲੀ ਜ਼ਿਆਦਾ ਠੰਡ ਆ, ਬਾਹਲੀ ਜ਼ਿਆਦੇ।
ਪਾਪਾ ਜਾਣ
ਹਾਏ ਹਾਏ, ਕੀ ਕੰਮ ਕਰਨਾ ਕੋਈ ਪੀ ਜਾਓ। ਕੀ ਦਿਖਾਇਆ? ਪਹਿਲਾਂ ਦਰਵਾਜ਼ਾ ਬੰਦ ਕਰ।
ਤੂੰ ਚੱਲ।
ਪਸ਼ੂ ਹਲੇ ਆਰਾਮ ਨਾਲ ਬੈਠੇ ਆ, ਮੋੜਨ ਵਾਲਾ ਤਾਂ ਗੋਹਾ ਵੀ ਆ, ਪਰ ਆਰਾਮ ਨਾਲ ਬੈਠੇ ਆ। ਇਹਨਾਂ ਨੂੰ ਠਾਲਣ ਨੂੰ ਜੀ ਜਿਹਾ ਨਹੀਂ ਕੀਤਾ ਹੈਗਾ ਵੀ ਚਲ ਵਧੀਆ ਨਿੱਘੇ ਜਿਹੇ ਹੋਏ ਬੈਠੇ ਆ ਹਨਾ।
ਕਿਉਂ ਬਜਾੜਿਆ ਦਾ ਲਿੰਕ ਖਰਾਬ ਕਰਨਾ ਇਹਨਾਂ ਨੂੰ ਦੀ ਨਵੇਂ ਸਾਥੀਆਂ ਬਤਾਈਆਂ ਤੇ
ਚੱਲ ਕਰ। ਹਾਂ, ਗੱਲ ਤਾਂ ਸਹੀ। ਇਹਨਾਂ ਨੂੰ ਵੀ ਨਵੇਂ ਸਾਲ ਦੀ ਵਧਾਈਆਂ। ਤੇ ਦੇਖਦੇ ਆ ਕੋਈ ਕੰਮ ਕਾਰ ਕਰਦੇ ਆ। ਤੁਸੀਂ ਅੱਜ ਕੀ ਕਰਦੇ ਹੋ ਨਵੇਂ ਸਾਲ ਤੇ?
ਪਹਿਲੇ
ਵਿਹਲੇ। ਅਸੀਂ ਅੱਜ ਵਿਹਲੇ ਸੀ, ਪਤਾ ਨਹੀਂ ਕਾਹਤੇ ਫੀਲ ਕਰਦੇ। ਅੱਜ ਸਵੇਰੇ ਸਵੇਰੇ ਕੰਮ ਕਰ ਲਿਆ, ਅੱਜ ਵਿਹਲਾ ਵਿਹਲਾ ਫੀਲ ਕਰਦੇ।
ਕੋਕਾ ਕੋਲੀ ਬਾਕਾ
ਮੇਰਾ ਥੋੜਾ ਥੋੜਾ ਸਿਰ ਦੁਖਦਾ। ਹਾਂ, ਕੋਕੋ ਕੋਲ ਬਾਗਾ ਸਿਰ ਮੇਰਾ ਤਾਂ ਰੋਜ਼ ਕੁਛ ਨਾ ਕੁਛ ਦੁਖਦਾ ਰਹਿੰਦਾ। ਮੈਂ ਉਹ ਬੰਦਾ ਆ ਜਿਹਦਾ ਦੁਖਦਾ ਹੀ ਰਹਿੰਦਾ ਕੁਛ ਨਾ ਕੁਛ, ਤੇ ਫਿਰ ਵੀ ਕਦੇ ਐ ਨਹੀਂ ਹੋਇਆ ਵੀ ਲੰਬੀਆਂ ਤਾਣ ਕੇ ਪੈ ਗਏ ਵਾਹਿਗੁਰੂ ਦੇ ਘਰੋਂ। ਵਧੀਆ ਚੱਲ ਠੀਕ ਠਾਕ ਕੰਮ ਕਰਦੇ ਆ। ਤੇ ਹੁਣ ਇਹ ਚੱਲੇ ਨੇ ਤੇ ਮੇਰਾ ਜੀ ਕਰਦਾ ਮੈਂ ਰਜਾਈ 'ਚ ਵੜ ਜਾ। ਯਾਰ ਆਪਦੀ ਸਕੂਲ ਵਾਲੀ ਪੱਗ ਨਾ ਉੱਧਰ ਰੱਖ ਕੇ ਆ।
ਆਲਸੀ ਆ ਇਹਨੂੰ ਕਹਿੰਦੇ ਆਲਸੀ।
ਅੱਜ ਕੋਈ ਕੰਮ ਖਾਸ ਹੈ ਨਹੀਂਗਾ, ਮੁੱਕ ਗਿਆ, ਸਵੇਰੇ ਸਵੇਰੇ ਕਰ ਲਿਆ ਕੰਮ। ਮੈਂ ਤਾਂ ਹੁਣ ਥੋੜਾ ਟਾਈਮ ਪੈਣੀ ਜੀ ਆ। ਅੱਜ ਉਹ ਲੱਗਦਾ ਠੰਡ ਜੀ ਲੱਗੀ ਲੱਗਦੀ ਹੈ, ਪਤਾ ਨਹੀਂ ਕਾਹਤੇ ਸਿਰ ਸਿਰ ਜਿਹਾ ਹੋਰ ਤਰ੍ਹਾਂ ਦੁਖਦਾ। ਹਾਂ, ਮੈਂ ਹੁਣ ਤੁਸੀਂ ਜਾਣਾ, ਕੁੰਡਾ ਲਾਵਾਂ ਪੇੜਾ? ਚੱਲੇ ਚੱਲੇ ਤੁਸੀਂ?
ਯਾਰ ਲਾ ਦੇ ਉੱਤੋਂ ਦਾ ਮੋਟਰ।
ਲੈ ਮੈਂ ਲਾ ਦਿੰਦੀ ਹਾਂ ਕੁੰਡਾ। ਕੀ ਲੈ ਕੇ ਆਉਂਗੇ ਮੇਰੇ ਲਈ?
ਦੇਖਾ ਦੇ।
ਕਹਿੰਦਾ ਦੇਖਾਂਗੇ। ਆਹੀ ਨੀ ਮਾਨ ਟਿੱਡੀ ਜੀ, ਲੈ ਲੈ ਲੈ, ਕੰਨ 'ਚ ਕੰਨ 'ਚ ਜਦੇ ਹੀ। ਹਾਂ, ਕੀ ਕਿਹਾ, ਕੀ ਕਿਹਾ? ਉਹਦੇ ਡੈਡੀ ਹੋਣ ਤੋਂ ਪਹਿਲਾਂ ਤੁਸੀਂ ਮੇਰੇ ਘਰ ਵਾਲੇ ਹੋ, ਦੱਸੋ ਉਹਨੇ ਕੀ ਕਿਹਾ?
ਤੇਰੇ ਲਈ ਲੈ ਕੇ ਆਵਾਂਗੇ ਨਵਾਂ ਸਾਲ।
ਨਵਾਂ ਸਾਲ, ਨਵਾਂ ਸਾਲ ਲਿਆਇਓ। ਚੱਲ ਮੇਰੇ ਲਈ ਨਵਾਂ ਸਾਲ ਲਿਆਇਓ।
ਨਵਾਂ ਸਾਲ ਤੋਂ ਬੱਤਾ ਚੜ ਗਿਆ।
ਦੱਸੋ ਕੀ ਲੈ ਕੇ ਆਉਂਗੇ?
ਮੈਂ 12 ਵਜੇ ਤੱਕ ਜਾਗਦਾ ਲਿਆ। ਮੈਂ ਕਿ ਮੰਮੀ ਨੂੰ ਹੈਪੀ ਨਿਊ ਇਅਰ, ਪਿੱਛੇ ਗਿਆ ਤੇ ਜਾਨੂ ਮੰਮੀ ਅਜੇ ਕਿੱਥੇ ਸੁੱਤੀ ਪਈ।
ਮੰਮੀ ਸੌਂ ਗਈ। ਸੁੱਤੀ ਪਈ ਸੀ ਮੈਂ, ਤੂੰ ਜਾਗਦਾ ਸੀ।
ਹਾਂ।
ਦੇਖ ਲਓ, ਜੁਝਾਰ ਜਾਗਦਾ ਰਹਿੰਦਾ, ਮੰਮੀ ਸੌਂ ਜਾਂਦੀ। ਆਹ ਦੇਖੋ ਸੂਰਜ ਨਿਕਲਿਆ ਆ, ਉਹ ਦੀਦਾ ਹਲਕਾ ਹਲਕਾ ਜਿਹਾ, ਮਾੜਾ ਮਾੜਾ ਜਿਹਾ, ਮਾੜਾ ਮਾੜਾ ਜਿਹਾ ਸੂਰਜ ਆ, ਮਾੜਾ ਮਾੜਾ ਜਿਹਾ। Okay, bye bye. ਆਨੀ ਆਨੀ ਏ। ਤੇ ਲਓ ਜੀ, ਕਿੱਦਾਂ ਦਾ ਨਵਾਂ ਸਾਲ ਚੜਿਆ,
ਹਾਂ।
ਕਿੱਦਾਂ ਦਾ ਇਹ ਨਵਾਂ ਸਾਲ ਚੜਿਆ, ਦਿਨ ਤੋਂ ਰਾਤ ਹੋ ਗਈ, ਪਤਾ ਹੀ ਨਹੀਂ ਲੱਗਿਆ।
ਜੱਟ ਮੈਂ
ਤੇ ਮੈਂ ਉਦੋਂ ਤੁਹਾਨੂੰ ਕਹਿ ਕੇ ਪਈ ਸੀ ਨਾ ਵੀ ਮੈਂ ਪੈ ਜਾਣਾ, ਮੈਂ ਚੱਪਲਾਂ ਕੱਢ ਜਾ ਇੱਥੋਂ, ਵੀ ਮੈਂ ਪੈ ਜਾਣਾ ਆ।
ਜੱਟ ਜੱਟ ਮੈਂ ਜੱਟ
ਤੇ ਮੈਂ ਇਹਨਾਂ ਨੂੰ ਵੀ ਕਹਿਤਾ, ਇਹ ਆ ਗਏ ਸੀਗੇ ਹਨਾ, ਮੈਂ ਇਹਨਾਂ ਨੂੰ ਕਹਿਤਾ, ਮੇਰਾ ਮੂੰਹ ਮਾ ਮੈਨੂੰ ਨਾ ਉਹ ਹੋ ਜਾਂਦਾ ਹੁੰਦਾ ਥੋੜਾ ਜਿਹਾ, ਮਤਲਬ ਬੀਪੀ ਦੀ ਪ੍ਰੋਬਲਮ, ਫਿਰ ਮੈਨੂੰ ਥੋੜਾ ਜਿਹਾ ਆਹ ਕੀ ਕਹਿੰਦੇ ਹੁੰਦੇ ਭਾਈ ਅੰਗਰੇਜ਼ੀ ਚ ਇਹਨੂੰ, ਨਹੀਂ ਅੰਗਰੇਜ਼ੀ ਚ ਇਹਨੂੰ ਭਾਈ ਕੀ ਕਹਿੰਦੇ ਨੇ, ਸਵੈਲਿੰਗ ਆ ਜਾਂਦੀ ਆ, ਗਲੋ ਤਾਂ ਜਿਹੜਾ ਆਉਣਾ ਹੀ ਆਉਣਾ।
ਜੱਟ ਮੈਂ ਜੱਟ ਪੀ ਪੀ ਏ ਕੀ ਕਲੋ
ਤੇ ਪਹਿਲਾਂ ਤਾਂ ਉਹ ਹਾਕਾਂ ਮਾਰੀ ਜਾਂਦੀ ਆ ਧਾਰ ਕਢਾਉਣ ਨੂੰ, ਤੇ 6 ਵੱਜਣ ਵਾਲੇ ਨੇ, ਇੰਨਾ ਹਨੇਰਾ ਹੋ ਗਿਆ, ਨਿਆਣਿਓ ਜੋਤ ਬੱਤੀ ਕਰ ਲੋ।
ਕਲੋ ਦਾ ਚੱਲ ਚੱਲ ਚੱਲ, ਮੈਂ ਆਪਾਂ ਚੱਪੀ ਪਾ ਕੇ ਚੱਲਾਂ।
ਤੇ ਦਿਨ ਤੋਂ ਰਾਤ ਹੋ ਗਈ ਕਮਲਿਓ, ਜੇ ਮੈਂ ਕਹਿਤਾ ਸੀ ਮੈਨੂੰ ਠਾਲਿਓ ਨਾ, ਮੈਨੂੰ ਠਾਲ ਤਾਂ ਦਿੰਦੇ ਹੈ। ਹਾਏ ਰੱਬਾ। ਇਹ ਆਏ, ਇਹਨਾਂ ਨੇ ਚਾਹ ਪੀਤੀ ਤੇ ਮੈਨੂੰ ਵੀ ਦੇਤੀ ਚਾਹ, ਤੇ ਮੈਂ ਚਾਹ ਪੀ ਕੇ ਜਿਉਂ ਪਈ ਜਿਉਂ ਪਈ ਜਿਉਂ ਪਈ, ਹੁਣ ਉੱਠੀ ਤੇ ਹੁਣ ਧਾਰ ਚੋਣ ਲੱਗੇ ਨੇ ਇਹ, ਮੈਨੂੰ ਆਵਾਜ਼ਾਂ ਮਾਰਦੇ ਆ, ਕਹਿੰਦੇ ਆ ਕੇ ਧਾਰ ਕਢਾ ਦੇ, ਮੱਝ ਦੇ ਮੂਹਰੇ ਖੜਨਾ ਪੈਂਦਾ। ਕਿੱਦਾਂ ਦਾ ਨਵਾਂ ਸਾਲ ਚੜਿਆ ਬਈ, ਦਿਨ ਤੋਂ ਰਾਤ ਹੋ ਗਈ ਇਹ ਤਾਂ।
ਦਿਨੇ ਹੀ ਰਾਤ ਹੋ ਗਈ, ਦਿਨੇ ਹੀ ਰਾਤ ਹੋ ਗਈ।
ਇਸ ਵੇਲੇ ਤੇ ਪੀਰ ਪਲਟ
ਵੈਸੇ ਮੇਰੇ ਲਈ ਵਧੀਆ ਵੀ ਆ ਨਵਾਂ ਸਾਲ, ਕਿਉਂਕਿ ਮੈਂ ਕਦੇ ਇੰਨੇ ਘੰਟੇ ਆਰਾਮ ਨਹੀਂ ਕੀਤਾ। ਅੱਜ ਮੈਂ ਆਰਾਮ ਵੀ ਕਰ ਲਿਆ।
ਪੀਰਾ ਪਲਟ
ਉਹ ਪੈ ਜਾ ਬੂਟ ਮੁੰਡੇ, ਤੂੰ ਤਾਂ ਅੰਦਰੇ ਚੱਲ ਜਾ, ਠੰਡ ਬਹੁਤ ਆ।
2024 ਜਦੋਂ 2024 ਜਦੋਂ ਪੀਰਾ ਬੁਲਟ ਲੱਗਦਾ ਸੀ।
ਮੈਂ ਤਾਂ ਸ਼ਾਲ ਵੀ ਨਹੀਂ ਦੂਆ ਲੈ ਕੇ ਆਈ ਆ ਤਾਂ। ਯਾਰ ਉੱਥੇ ਮਸ਼ੀਨ ਤੇ ਮੇਰਾ ਕਾਲਾ ਸ਼ਾਲ ਪਿਆ, ਫੜਾਈ ਫੜਾਈ ਦੇ ਲੈ। ਊਂ ਖੜਾ ਗੱਲਾਂ ਮਾਰਦਾ, ਜੇ ਕੰਮ ਨੂੰ ਕਹਤਾ ਫਿਰ ਕਹਿੰਦਾ ਕੀ ਆ ਯਾਰ। ਆਉਣੀ ਆਉਣੀ ਆ, ਖੜ ਜਾ। ਚਲੋ ਮੈਂ ਧਾਰ ਕਢਾ ਦਵਾਂ, ਫੇਰ ਆ ਕੇ ਮਿਲਦੀ ਆ ਤੁਹਾਨੂੰ। ਠੀਕ ਆ ਜੀ, ਮੈਂ ਧਾਰ ਕਢਾ ਦਾਂ। ਆ ਵੀ ਲੈ ਜੀ, ਧਾਰ ਕਢਾ ਕੇ ਆ ਕੇ ਮਿਲਦੇ ਆ। ਜੇ ਮੂਹਰੇ ਨੂੰ ਗਿਰ ਗਿਆ, ਐਸਾ ਮੂੰਹ ਤੇ ਸੱਟ ਲੱਗੂ ਨਾ ਜਿਹੜੀ ਕਿਤੇ ਨਾਸਾਂ ਫੁੱਟਣਗੀਆਂ ਠੰਡ 'ਚ। ਪੁੱਠੇ ਕੰਮ। ਲਓ ਜੀ, ਆਪਾਂ ਹੁਣ ਬਣਾ ਲਈਏ ਰੋਟੀ ਰਾਟੀ। ਮੇਰਾ ਮੂੰਹ ਦੀਂਦਾ ਜਾਂ ਪਤਾ ਨਹੀਂ ਦੀਂਦਾ। ਤੇ ਕਿਚਨ ਦੇ ਵਿੱਚ ਐਂਟਰੀ ਹੋ ਗਈ, ਸਾਰਾ ਸਮਾਨ ਉੱਥੇ ਦਾ ਉੱਥੇ ਪਿਆ, ਦੁੱਧ ਦੱਧ ਕੱਢੀਏ।
ਓਏ ਥੋੜਾ ਜਿਹਾ ਉੱਤੇ ਚੱਕ।
ਮੂੰਹ ਦੀਂਦਾ ਨਹੀਂ, ਚੱਲ ਦੂਜੇ ਲੋਟ। ਲਓ ਜੀ, ਰਲ ਮਿਲ ਕੇ ਹੁਣ ਡਿਨਰ ਦੀ ਕਰੀਏ ਤਿਆਰੀ। ਨਵਾਂ ਸਾਲ ਆ, ਸਾਰੇ ਜਾਣੇ ਰਲ ਮਿਲ ਕੇ ਕੰਮ ਕਰਾਂਗੇ।
ਮੰਮੀ,
ਤੁਸੀਂ ਕੀ ਕਰਦੇ ਹੋ? ਤੜਕੇ ਦੀ ਤਿਆਰੀ ਕਰਦੇ, ਪਿਆਜ਼ ਕੱਟਦੇ ਆ।
ਚੌਲ ਬਣਾ ਲਈਏ?
ਆਪਾਂ ਤੜਕਾਂਗੇ ਜੀ ਸਾਗ।
ਨਹੀਂ, ਚੌਲ ਨਹੀਂ ਬਣਾਉਣਗੇ, ਆਪਾਂ ਤੜਕਾਂਗੇ ਸਾਗ। ਸਾਗ ਹੀ ਖਾਣਾ ਹੁਣ, ਜਦ ਤੱਕ ਮੁੱਕਦਾ ਨਹੀਂ ਹੈਗਾ, ਇਹਨਾਂ ਨੂੰ ਸਾਗ ਹੀ ਖਿਲਾਉਣਾ। ਜੇ ਮੈਂ ਕਹਿੰਦੀ ਫਿਰ ਲੈ ਆਉਂਦੇ ਹਨਾ ਮਟਰ ਮੁਟਰ, ਮੈਂ ਕਿਹਾ ਹੀ ਨਹੀਂ ਹੈਗਾ।
ਮਟਰ ਐਤਕੀ ਮਹਿੰਗੇ ਬਹੁਤ ਨੇ।
ਮਟਰ ਕਹਿੰਦੇ ਭਾਈ ਮਹਿੰਗੇ ਬਹੁਤ ਨੇ, ਇੰਨਾ ਮਹਿੰਗਾ ਖਾ ਕੇ ਘਰ ਪੱਟਣਾ।
ਜ਼ਿਆਦਾ ਧੁੰਦਾਂ ਪਈਆਂ ਨੇ ਬਾਬਾ ਨਾਨਕ ਦੇ ਜਨਮ ਦਿਨ ਨੂੰ, ਜ਼ਿਆਦਾ ਧੁੰਦੀ ਪੈ ਗਈ।
ਹਾਂ ਤੇ ਓਏ ਯਾਰ ਇੱਲਤੀ ਬਹੁਤ। ਦੇਖਿਆ ਸੀ ਕਿਵੇਂ ਸੱਟ ਖਾ ਲੈਣੀ ਸੀ ਇਹਨੇ, ਦੇਖਿਆ ਸੀਗਾ?
ਖਰਚਾ ਕੀ ਕਰਦਾ?
ਹੁਣ ਫੇਰ, ਹੁਣ ਫੇਰ, ਹੁਣ ਫੇਰ ਖਾਊ। ਹਟ ਜਾ, ਹਟ ਜਾ, ਠੰਡ ਬਹੁਤ ਹੈ ਨਾਲ।
ਖਰਚਾ ਠੰਡ ਬਹੁਤ ਆ,
ਚੱਲ ਸੱਟ ਤਾਂ ਇਹਦੇ ਲੱਗੇ ਜਿਹੜੀ ਲੱਗੇ, ਜਿਹੜਾ ਚਸ਼ਮਾ ਫੁੱਟੂ ਉਹ 2000 ਚ ਪਾਣੀ ਪਾ ਕੇ ਰੱਖ ਦਿੰਦਾ।
ਠੰਡ ਬਹੁਤ।
ਮੈਨੂੰ ਪਾਣੀ ਦੀ ਪਿਆਸ ਲੱਗੀ ਹੋਈ ਆ।
ਚਸ਼ਮਾ
ਮੈਨੂੰ ਅੱਜ ਕੁਝ ਠੀਕ ਠੀਕ ਨਹੀਂ ਲੱਗਦਾ, ਮੈਨੂੰ ਬੁਖਾਰ ਨਾ ਹੋ ਜੇ ਕਿਤੇ।
ਨਵੇਂ ਸਾਲ ਨੂੰ ਕੀ
ਠੰਡ 'ਚ ਬੁਖਾਰ ਨਹੀਂ ਹੁੰਦਾ।
ਹੁੰਦਾ ਨਹੀਂ ਹੁੰਦਾ, ਮੈਨੂੰ ਹੋ ਜਾਣਾ ਲੱਗਦਾ।
ਠੰਡ 'ਚ ਬੁਖਾਰ ਕਿੱਥੇ?
ਤੇਰੀ ਲਾਈਫ ਚੁੱਤੀ ਕਰਦਾ ਸੀ।
ਹਾਂ ਜਾ ਤੇ ਤਾਂ ਗੈਸ ਬਣਦੀ ਆ ਖਾ ਖਾ ਕੇ ਖੋਆ। ਚੱਲ ਇੱਧਰ ਹੋ, ਫੋਨ ਟਰਾਈਪੋਡ ਤੇ ਲਾਉਣ ਦੇ।
ਅਰੇ
ਪਾਣੀ ਪੀਣਾ ਯਾਰ, ਇੱਧਰ ਇੰਡਕਸ਼ਨ ਲੈ ਕੇ ਦੁੱਧ ਗਰਮ ਕਰੀਏ ਜਾਂ ਇੰਡਕਸ਼ਨ ਚੱਕ ਲਿਆ ਉਧਰੋਂ।
ਓਏ ਇੱਥੇ ਤਾਂ ਪਹਿਲਾਂ ਜਗ੍ਹਾ ਕਰ ਹੋ। ਅੱਜ ਤਾਂ ਠੰਡੇ ਬਹੁਤ ਆ। ਹੱਥ ਤਾਂ ਐਂ ਪਿਆ।
ਤੁਹਾਨੂੰ ਪਤਾ ਹੈ ਜਦੋਂ ਦੀ ਮੈਂ ਦੁਪਹਿਰੇ ਕਦੋਂ ਕਿੰਨੇ ਰੋਟੀ ਬਣਾ ਕੇ ਦਿੱਤੀ, ਉਸ ਤੋਂ ਬਾਅਦ ਮੈਂ ਕਿਚਨ 'ਚ ਨਹੀਂ ਆਈ।
ਕਿਚਨ ਜੀ ਮੈਂ
ਅੱਜ ਨਵੇਂ ਸਾਲ 'ਚ ਮੇਰੀ ਛੁੱਟੀ।
ਕੀਤਾ ਸਾਫ ਮੈਂ।
ਤੇ ਕੀ ਹੋ ਗਿਆ?
ਘਰ ਦੇ ਫਿਰ।
ਜੇ ਘਰ ਦਾ ਹੀ ਕੰਮ ਆ, ਚਾਹੇ ਵਾਈਫ ਕਰੇ ਚਾਹੇ ਹਸਬੈਂਡ ਕਰੇ, ਹਨਾ? ਜਦੋਂ ਇਹ ਬਿਮਾਰ ਸੀ ਮੈਂ ਸਾਰਾ ਕੰਮ ਕਰਦੀ ਸੀ ਨਾ।
ਹਾਂਜੀ, ਕਰਦੀ।
ਜੇ ਅੱਜ ਕੋਈ ਮੈਨੂੰ ਪ੍ਰੋਬਲਮ ਆ, ਮੈਂ ਕਿਸੇ ਪ੍ਰੋਬਲਮ ਦੇ ਵਿੱਚ ਆ, ਫਿਰ ਇਹਨਾਂ ਦਾ ਵੀ ਫਰਜ਼ ਬਣਦਾ ਕੰਮ ਕਰਨ ਦਾ। ਇਹਨਾਂ ਨੇ ਕੀਤਾ ਆ, ਇਹਨਾਂ ਨੇ ਭਾਂਡੇ ਧੋਤੇ ਆ ਭਾਈ।
ਕਰ ਤਾਂ ਦਿੱਤਾ, ਕਰਤਾ।
ਹੁਣ ਇਹਨਾਂ ਨੇ ਕਹਿਣਾ ਪਤਾ ਜੇ ਮੈਂ ਭਾਂਡੇ ਟੋਕਰੀ ਚੋਂ ਚੱਕਣੇ ਆ, ਜੇ ਧੰਦਿਆਈ ਆ, ਠੰਡ 'ਚ ਰਹਿ ਗਈ ਹੋਈ ਤੇ ਮੈਂ ਕੁਝ ਬੋਲਣਾ, ਇਹਨਾਂ ਨੇ ਫਿਰ ਪਤਾ ਕੀ ਕਹਿਣਾ, ਇੱਕ ਤਾਂ ਕੰਮ ਕਰਦਾ ਉੱਤੇ ਚ ਨਖਰੇ ਮਾਰਦੀ ਆ, ਤਾਂ ਹੀ ਤਾਂ ਮੈਂ ਕਰਦਾ ਨੀ।
ਪਾਣੀ ਠੰਡੇ ਪਾਣੀ ਜਦੋਂ ਅੱਗੇ ਵਧੀਆ ਸੀ, ਗਰਮ ਪਾਣੀ ਅੰਦਰ ਆਉਂਦਾ ਸੀਗਾ, ਟੂਟੀ ਸਾਡੀ।
ਤੇ ਲਓ ਜੀ, ਤੁਸੀਂ ਦੇਖ ਹੀ ਲਿਆ ਵੀ ਕੁੱਲ ਮਿਲਾ ਕੇ ਸਾਡਾ ਨਵਾਂ ਸਾਲ ਜਿਹੜਾ ਵਧੀਆ ਰਿਹਾ। ਤੇ ਅਸੀਂ ਲੱਗੇ ਹੋਏ ਸੀਗੇ ਇੱਥੇ ਡਿਨਰ ਦੀ ਤਿਆਰੀ ਕਰਨ ਤੇ ਮੈਂ ਲੱਗੀ ਹੋਈ ਸੀਗੀ ਭਾਂਡੇ ਠਿੱਕਰ ਸਾਫ਼, ਮਤਲਬ ਸੈਟਿੰਗ ਕਰਨ, ਦੁੱਧ ਕੱਢਣਾ, ਪਤੀਲੀ 'ਚ ਪਾਉਣਾ ਤੇ ਨਾਲ ਹੀ ਗਰਮ ਹੋਣਾ ਰੱਖਣਾ। ਤੇ ਕਾਫੀ ਸਾਰੇ ਕੰਮ ਹੁੰਦੇ ਆ ਸ਼ਾਮ ਨੂੰ, ਇੱਕ ਸਵੇਰੇ ਥੋੜ੍ਹਾ ਜਿਹਾ, ਦੁਪਹਿਰੇ ਜੇ ਕੰਮ ਘੱਟ ਜਾਂਦਾ ਹੈ। ਤੇ ਅੱਜ ਕੁੱਲ ਮਿਲਾ ਕੇ ਜੇ ਮੈਂ ਤਾਂ ਰਹੀ ਫਰੀ ਜੀ। ਤੇ ਇੱਥੇ ਮੈਂ ਤੇ ਜਹਾਰ ਵੀ ਕਾਫੀ ਸਾਰੀਆਂ ਗੱਲਾਂ ਮਾਰਨ ਲੱਗੇ ਹੋਏ ਸੀਗੇ ਤੇ ਜਹਾਰ ਪਤਾ ਨਹੀਂ ਕੀ ਪੁੱਛਦਾ ਸੀ ਮੇਰੇ ਕੋਲੋਂ। ਜਾਣੀ ਕਿ ਵਧੀਆ ਰਿਹਾ ਅੱਜ ਦਾ ਦਿਨ, ਵਾਹਿਗੁਰੂ ਕਰੇ ਵੀ ਹਨਾ ਹੁਣ ਨਵਾਂ ਸਾਲ ਆਪਣਾ ਵਧੀਆ ਰਹੇ ਤੇ ਸਾਰੇ ਤੰਦਰੁਸਤ ਰਹੀਏ, ਠੀਕ ਠਾਕ ਰਹੀਏ, ਹਨਾ। ਇਹੀ ਹੁੰਦਾ ਵੀ ਪਹਿਲੇ ਨਵੇਂ ਸਾਲ ਦਾ, ਬਾਕੀ ਦਿਨ ਤਾਂ ਉਹੀ ਆ ਹਨਾ, ਬਸ ਇੱਕ ਤਰੀਕੇ ਜਿਹੜੀ ਆ ਚੇਂਜ ਹੋ ਜਾਂਦੀ ਆ, ਹੋਰ ਤਾਂ ਕੁਛ ਨਹੀਂ ਹੁੰਦਾ ਹਨਾ। ਬਾਕੀ ਸਾਰਾ ਕੁਛ ਆਪਣੇ ਕੰਮ ਵੀ ਉਹੀ ਹੁੰਦੀ ਆ, ਰੂਟੀਨ ਵਾਈਜ਼ ਜੋ ਅੱਗੇ ਆਪਾਂ ਕਰਦੇ ਉਹੀ ਹੁੰਦੀ ਆ। ਤੇ ਬੱਚਿਆਂ ਨੂੰ ਬਸ ਛੁੱਟੀਆਂ ਹੁੰਦੀਆਂ, ਠੰਡ ਹੁੰਦੀ ਆ, ਹੋਰ ਤਾਂ ਇਹਦੇ ਵਿੱਚ ਕੋਈ ਨਵੀਂ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਹੈਗੀ। ਇਹ ਤਾਂ ਇੱਕ ਆਪਣੀਆਂ ਹੀ ਬਣਾਈਆਂ ਹੋਈਆਂ, ਮਨੁੱਖ ਦੀਆਂ ਹੀ ਬਣਾਈਆਂ ਹੋਈਆਂ ਗੱਲਾਂ ਨੇ, ਹੋਰ ਤਾਂ ਇਹਦੇ ਵਿੱਚ ਕੋਈ ਬਾਹਲਾ ਕੁਛ ਨਹੀਂ ਹੁੰਦਾ ਹੈਗਾ। ਤੇ ਚਲੋ ਜੀ, ਆਪਾਂ ਕੰਮ ਕਰ ਲੈਂਦੇ ਹਾਂ ਤੇ ਭਾਂਡੇ ਭੁੰਡੇ ਧੋ ਲਈਏ। ਕਿ ਪਹਿਲਾਂ ਜਿਹੜੇ ਭਾਂਡੇ ਸੀਗੇ ਉਹ ਇਹਨਾਂ ਨੇ ਧੋਤੇ, ਚਲੋ ਕੋਈ ਗੱਲ ਨਹੀਂ, ਕੋਈ ਬਾਹਲੀ ਇਹਦੇ ਵਿੱਚ ਵੀ ਵੱਡੀ ਗੱਲ ਨਹੀਂ ਹੈਗੀ। ਕੰਮ ਕਰਨਾ ਆਪਦੇ ਘਰ ਦਾ ਕੰਮ ਆ, ਕਰਨਾ ਵੀ ਚਾਹੀਦਾ। ਹਸਬੈਂਡ ਵਾਈਫ ਨੂੰ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ। ਜਦੋਂ ਗੱਡੀ ਦੇ ਦੋਨੋਂ ਜਿਹੜੇ ਪਹੀਏ ਨੇ ਉਹ ਲੀਹ 'ਤੇ ਸਹੀ ਚੱਲਣਗੇ ਤਾਂ ਹੀ ਗੱਡੀ ਚੱਲੂਗੀ, ਨਹੀਂ ਤਾਂ ਤੁਹਾਨੂੰ ਪਤਾ ਡਗਮਗ ਕਰ ਜਾਂਦੀ ਆ। ਤੇ ਰਲ ਮਿਲ ਕੇ ਕੰਮ ਲੱਗੇ ਹੋਏ ਆ। ਤੇ ਅੱਜ ਦੇ ਵਲੌਗ the we and ਇੱਥੇ ਹੀ ਕਰਦੇ ਆ, ਮਿਲਦੇ ਆ ਨੈਕਸਟ ਵਲੌਗ ਦੇ ਨਾਲ।